ਹੈਲੋ ਜੀ, ਗੁੱਡ ਮਾਰਨਿੰਗ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਿਨ ਹੈਗਾ ਵਾ ਟਿਊਜ਼ਡੇ, ਮੰਗਲਵਾਰ ਦਾ ਦਿਨ ਆ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਟਾਈਮ ਨਾ ਸਵਾ ਦਸ ਹੋਏ ਪਏ ਆ, ਅੱਜ ਬਹੁਤ ਜ਼ਿਆਦਾ ਲੇਟ ਆ। ਤੇ ਚਲੋ ਜੀ, ਪਹਿਲਾਂ ਆਪਾਂ ਬਲੌਗ ਸ਼ੁਰੂ ਕਰ ਲਈਏ, ਫਿਰ ਆਪਾਂ ਅੱਗੇ ਅੱਗੇ ਨਾਲ ਦੀ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਨਾਲ। ਅੱਜ ਨਾ ਕਾਫੀ ਟਾਈਮ ਹੋਇਆ ਪਿਆ, ਦੇਖੋ ਸਵਾ ਦਸ ਹੋਏ ਪਏ ਨੇ ਤੇ ਕੋਈ ਕੰਮ ਮੇਰੇ ਖਾਸ ਖਤਮ ਨਹੀਂ ਹੋਏ ਹੈਗੇ। ਕੱਪੜੇ ਮੈਂ ਇੱਕ ਗੇੜ ਕੱਢ ਕੇ ਆਈ ਹੋਈ ਹਾਂ ਤੇ ਇੱਕ ਪਿਆ ਵਾ। ਤੇ ਇੱਧਰ ਆਪਾਂ ਰੱਖੀ ਹੋਈ ਸੀਗੀ ਦਾਲ ਧੋਵੀਂ ਮੂੰਗੀ ਦੀ ਤੇ ਆਲਮੋਸਟ ਬਣ ਹੀ ਗਈ ਹੈ, ਬਸ ਇਹਨੂੰ ਤੜਕਾ ਕਰਾਂਗੇ ਤੇ ਦਾਲ ਆਪਾਂ ਬਣਾ ਲਈ ਆ। ਤੇ ਅੱਜ ਉੱਠੇ ਵੀ ਆਪਾਂ ਲੇਟ ਹੀ ਆ ਤੇ ਕਾਫੀ ਜ਼ਿਆਦਾ ਲੇਟ ਉੱਠੇ ਆ। ਕਿਉਂ ਲੇਟ ਹੋ ਗਏ ਆ, ਇਹ ਵੀ ਮੈਂ ਤੁਹਾਨੂੰ ਅੱਗੇ ਦੱਸੂੰਗੀ। ਤੇ ਸੀਰਤ ਤੇ ਸੀਰਤ ਦੇ ਪਾਪਾ ਸਟਿਲ ਕੰਟੀਨਿਊ ਔਨ ਡਿਊਟੀ। ਸੀਰਤ ਦੇ ਉਹੀ ਕੰਮ ਦਿਖਦੇ ਨੇ, ਬਾਲਟੀ ਦੇ ਵਿੱਚ ਲੱਗੀ ਹੋਈ ਆ ਪਾਣੀ ਨਾਲ ਖੇਡਣ। ਪਹਿਲਾਂ ਗਮਲਿਆਂ ਨੂੰ ਪਾਣੀ ਪਾ ਕੇ ਹਟੀ ਆ। ਤੇ ਮੈਂ ਹਜੇ ਪੋਚਾ ਲਾਉਣਾ, ਝਾੜੂ ਮੈਂ ਲਾਤਾ, ਪੋਚਾ ਵਗੈਰਾ ਹੁਣ ਮੈਂ ਲਾਉਣਾ। ਤੇ ਚਲੋ ਜੀ, ਮਿਲਦੇ ਆ ਫਿਰ ਆਪਾਂ ਤੁਹਾਨੂੰ ਅੱਗੇ।
ਤੇ ਬਾਈ ਨਾ ਇਹ ਚੁੰਡੀ ਹੋ ਵਧੀਆ ਭਾਵੇਂ ਕਾ ਕੇ ਬੰਦ।
ਲਾ ਦੋ, ਸਾਰੀਆਂ ਲਾ ਦੋ। ਸਵੇਰੇ ਥੋੜੀ ਜਿਹੀ ਵੀਡੀਓ ਬਣਾਈ ਸੀ ਆਪਾਂ, ਮਤਲਬ ਕੰਮ ਧੰਦੇ ਕਰਦਿਆਂ ਦੀ। ਉਸ ਤੋਂ ਬਾਅਦ ਕਿਤੇ ਚਲੇ ਗਏ ਆਪਾਂ ਤੇ ਹੁਣ ਵਾਪਸ ਘਰ ਨੂੰ ਜਾ ਰਹੇ ਸੀਗੇ। ਤੇ ਘਰੇ ਜਾ ਕੇ ਫਿਰ ਬਾਕੀ ਦੇ ਕੰਮ ਧੰਦੇ ਦੇਖਦੇ ਆ ਤੇ ਨਾਲੇ ਫਿਰ ਅੱਗੇ ਦੀ ਵੀਡੀਓ ਦੇਖਦੇ ਆ। ਆਪਾਂ ਆ ਗਏ ਸੀਗੇ ਤਿੰਨ ਕੁ ਵਜੇ ਘਰੇ ਤੇ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਵੀਡੀਓ ਮੇਰੇ ਕੋਲ ਸਵੇਰੇ ਕੰਟੀਨਿਊ ਨਹੀਂ ਹੋਈਗੀ ਤੇ ਆਪਾਂ ਕਿਤੇ ਚਲੇ ਗਏ ਸੀਗੇ ਕੰਮ। ਤੇ ਫਿਰ ਮੈਂ ਦਾਲ ਨੂੰ ਵੀ ਤੜਕਾ ਤੁੜਕਾ ਕੁਛ ਨਹੀਂ ਲਾਇਆ ਸੀਗਾ ਸਵੇਰੇ, ਥੋੜੀ ਜਿਹੀ ਜਿਹੜੀ ਸਬਜ਼ੀ ਪਈ ਸੀ ਉਹਦੇ ਨਾਲ ਹੀ ਰੋਟੀ ਖਾ ਲਈ ਸੀਗੀ, ਜਿਹੜੀ ਚਨਿਆਂ ਦੀ ਪਈ ਸੀਗੀ। ਤੇ ਹੁਣ ਬਸ ਮੈਂ ਪਿਆਜ਼ ਕੱਟ ਕੇ ਤੜਕਾ ਲਾਉਣਾ ਤੇ ਨਾਲ ਦੀ ਨਾਲ ਦੁੱਧ ਰੱਖਤਾ ਉਬਲਣ ਵਾਸਤੇ। ਤੇ ਸ਼ਾਮ ਦਾ ਟਾਈਮ ਆ, ਰਹਿਰਾਸ ਚੱਲੀ ਜਾ, ਰਹਿਰਾਸ ਸਾਹਿਬ ਹੋਈ ਜਾ ਰਿਹਾ ਵਾ। ਜੋਤ ਬੱਤੀ ਆਪਾਂ ਕਰਤੀ ਆ। ਜਦੋਂ ਰਹਿਰਾਸ ਸਾਹਿਬ ਸਟਾਰਟ ਹੁੰਦਾ ਮੈਂ ਜੋਤ ਬੱਤੀ ਤਕਰੀਬਨ ਉਦੋਂ ਹੀ ਕਰ ਦਿੰਦੀ ਹੁੰਦੀ ਆ, ਜ਼ਿਆਦਾ ਨਹੀਂ ਮੈਂ ਵੇਟ ਕਰਦੀ ਹੁੰਦੀ ਗੀ ਵੀ ਹੋਰ ਹਨੇਰਾ ਹੋਊਗਾ ਫੇਰ ਕਰੂੰਗੀ, ਤੇ ਉਦੋਂ ਹੀ ਕਰ ਦਈਦੀ ਆ। ਤੇ ਇੱਕ ਅਸੀਂ ਅੱਜ ਸਵੇਰੇ ਬਹੁਤ ਜ਼ਿਆਦਾ ਹੀ ਲੇਟ ਉੱਠੇ। ਕਿਉਂ ਲੇਟ ਉੱਠੇ? ਸੀਰਤ ਰਾਤ ਤਕਰੀਬਨ ਦੋ ਵਜੇ ਉੱਠ ਖੜੀ, ਦੋ ਵਜੇ ਉੱਠ ਕੇ ਇੰਨਾ ਰੋਈ, ਤੁਸੀਂ ਗੱਲਾਂ ਹੀ ਛੱਡ ਦਿਓ। ਤੇ ਦੋ ਵਜੇ ਦੋ ਵਜੇ ਦੀ ਉੱਠ ਕੇ ਰੋਣ ਲੱਗੀ ਹੋਈ, ਸਵੇਰ ਦੇ ਸਵਾ ਪੰਜ, ਪੰਜ ਵੀਹ ਕੁ ਦੇ ਨੇੜੇ ਜਾ ਕੇ ਉਹ ਸੁੱਤੀ ਆ। ਬਸ ਉਹਨੂੰ ਕੁਛ ਨਹੀਂ, ਪਈ ਪਈ ਨੂੰ ਬਸ ਦਿਮਾਗ ਦੇ ਵਿੱਚ ਇੱਕੋ ਹੀ ਰੀਲ ਚੜ੍ਹ ਗਈ, ਨੂਰ, ਤਨੂ, ਚਾਚਾ, ਮੰਮਾ। ਬਸ ਫਿਰ ਉਹ ਆਏ ਕਹੇ ਵੀ ਮੈਨੂੰ ਹੁਣੇ ਹੀ ਛੱਡ ਕੇ ਆਓ, ਹੁਣੇ ਹੀ ਛੱਡ ਕੇ ਆਓ। ਵੀ ਦੱਸ ਹੁਣ ਇਹਨਾਂ ਨੂੰ ਕੀ ਸਮਝਾਈਏ ਵੀ ਹਜੇ ਤਾਂ ਹਨੇਰਾ ਪਿਆ ਵਾ, ਛੋਟਾ ਵਾ, ਇੰਨੇ ਬੱਚੇ ਨੂੰ ਸਮਝ ਹੀ ਨਹੀਂ ਹੈਗੀ ਵੀ ਬਾਹਰ ਰਾਤ ਆ, ਹਨਾ। ਤੇ ਬਸ ਉਹਨੂੰ ਤਾਂ ਐਂ ਸੀ ਵੀ ਮੈਂ ਖੇਡਣਾ, ਵੀ ਮੈਨੂੰ ਛੱਡ ਕੇ ਆਓ, ਮੈਨੂੰ ਕਿਉਂ ਇੱਥੇ ਫੜ ਕੇ ਰੱਖਿਆ ਸੀ। ਉਹਨੂੰ ਪਾਇਆ ਹਨਾ ਵੀ ਸੌਂ ਜਾ, ਨਾ ਇੰਨਾ ਉਹਨੇ ਸਾਨੂੰ ਤੰਗ ਕੀਤਾ, ਇੰਨਾ ਪਰੇਸ਼ਾਨ ਕੀਤਾ, ਐਵੇਂ ਦੀ ਸਾਡੀ ਰਾਤ ਗਈ। ਮੁੜ ਕੇ ਅਸੀਂ ਸਵੇਰੇ ਲੇਟ ਉੱਠੇ, ਜਦੋਂ ਦੁਬਾਰਾ ਉਹ ਸੁੱਤੀ ਫਿਰ ਮੈਂ ਵੀ ਸੌਂ ਗਈ, ਇਹਦੇ ਪਾਪਾ ਵੀ ਸੌਂ ਗਏ, ਫਿਰ ਅਸੀਂ ਲੇਟ ਉੱਠੇ ਹਾਂ। ਸਾਰੇ ਕੰਮ ਵੀ ਅੱਜ ਤਾਂ ਲੇਟ ਹੀ ਹੋਏ। ਤੇ ਪਰ ਹੁਣ ਬੱਚਾ, ਇਹਨੂੰ ਕੌਣ ਸਮਝਾਵੇ। ਤੇ ਬਹੁਤ ਮਤਲਬ ਇਹਨੇ ਤੰਗ ਕੀਤਾ, ਇੰਨਾ ਸਾਨੂੰ ਪਰੇਸ਼ਾਨ ਕੀਤਾ, ਇਹਨੇ ਕਦੇ ਹੀ ਨਹੀਂ ਆਏ ਪਰੇਸ਼ਾਨ ਕੀਤਾ ਇੰਨਾ ਰੋ ਰੋ ਕੇ, ਤੇ ਜਿੰਨਾ ਇਹਨੇ ਸਾਨੂੰ ਰਾਤ ਪਰੇਸ਼ਾਨ ਕੀਤਾ। ਬਹੁਤ ਰੋਈ, ਆਏਂ ਸੀ ਹੱਥਾਂ ਚੋਂ ਨਿਕਲ ਨਿਕਲ ਜਾਂਦੀ ਸੀਗੀ ਵੀ ਬਸ ਛੱਡ ਦੋ ਮੈਨੂੰ ਤਾਂ, ਵੀ ਮੈਂ ਜਾਣਾ ਹੀ ਜਾਣਾ ਬਾਹਰ, ਗੇਟ ਖੋਲੋ, ਹਾਏ ਨੂਰ, ਹਾਏ ਨੰਨੇ। ਇਹ ਤਾਂ ਬਸ ਨਾ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਆ ਬਸ, ਇਹਦੀ ਤਾਂ ਜਾਨ ਉਹਨਾਂ 'ਚ ਹੀ ਵਸੀ ਹੋਈ ਆ।
ਬਸ ਹੁਣ ਪਿਆਜ਼ ਕੱਟ ਲਈਏ। ਹਾਏ ਹਾਏ, ਪਿਆਜ਼ ਕੱਟਣੇ ਤਾਂ ਬਹੁਤ ਔਖੇ ਆ, ਅੱਖਾਂ 'ਚ ਪੈਂਦੇ। ਮੈਂ ਚਾਹ ਤਾਂ ਇਹ ਬਾਹਰ ਬਹਿ ਕੇ ਕੱਟੇ ਜਾਣ। ਸਾਰੇ ਨਹੀਂ ਕੌੜੇ ਸੀਗੇ, ਆਹ ਪਤਾ ਨਹੀਂ ਕਿਵੇਂ ਆ। ਆਹ ਪਿਆਜ਼ ਕੌੜਾ ਅੱਖਾਂ 'ਚ ਪਈ ਜਾਂਦਾ। ਚਲੋ ਜੀ, ਪਹਿਲਾਂ ਮੈਂ ਇਹਨੂੰ ਕੱਟ ਲਵਾਂ, ਅੱਖਾਂ 'ਚ ਹੀ ਬਹੁਤ ਪੈਂਦਾ। ਲਓ ਜੀ, ਤੜਕਾ ਆਪਾਂ ਲਾਤਾ ਤੇ ਸੀਰਤ ਦੇ ਪਾਪਾ ਹੁਣੀ ਪਤਾ ਨਹੀਂ ਬਾਹਰ ਕੀ ਕਰੀ ਜਾਂਦੇ ਆ। ਦੇਖੀਏ ਇਹਨਾਂ ਨੂੰ ਵੀ ਬਾਹਰ। ਇੱਕ ਮਿੰਟ, ਕਿੱਥੇ ਨੇ? ਅੱਛਾ, ਸਾਈਕਲ ਤੇ ਚੜੇ ਬੈਠੇ ਆ। ਕਿੱਥੇ ਚੱਲੇ ਹੋ?
ਮੈਂ ਕਿਹਾ ਤਾਂ ਗਰਾਊਂਡ 'ਚ ਗੇੜਾ ਕਢਾ ਲਿਆਉਂਗਾ। ਭੱਜ ਭੱਜ।
ਲੈ ਔਖੇ ਨਹੀਂ ਫੜ।
ਫੜ ਲੈਣਾ, ਫੜ ਲੈਣਾ, ਇਹ ਗੇੜਾ ਕਢਾਈ ਦਾ।
ਸਾਈਕਲ ਤੇ ਲੜੇ ਹੋਏ ਆ। ਮੈਂ ਕਿਹਾ ਪਤਾ ਨਹੀਂ ਕੀ ਕਰੀ ਜਾਂਦੇ ਆ ਦੋਨੇ ਜਣੇ। ਗਰਾਊਂਡ ਜਾਣਾ ਤੁਸੀਂ? ਗਰਾਊਂਡ ਜਾਣਾ ਹੈ?
ਨਹੀਂ, ਤੂੰ ਕਿੱਥੇ ਜਾਣਾ ਵਾ? ਇੱਥੇ ਕਿੱਥੇ ਬਹਿ ਜਾਏਗਾ ਤੂੰ? ਲੈ ਕਹਿੰਦਾ ਸਿੱਧੀ ਡੰਡੇ ਤੇ ਬਿਠਾ।
ਆ ਲਓ ਰੁਮਾਲ। ਗਰਾਊਂਡ ਚੱਲੇ ਹੋ? ਗਰਾਊਂਡ
ਹੂੰ।
ਠੀਕ ਆ। ਬਾਏ ਫਿਰ, ਬਾਏ ਫਿਰ,
ਤੇ ਤੂੰ ਤਾਂ ਸਾਰਾ ਡੱਲੀ ਡਿੱਗ ਪਊਗਾ। ਗੇਟ ਖੋਲਦੀ ਵੀ ਛੱਡ ਆ ਭਾਈ।
ਬਾਏ।
ਇਹ ਇੱਥੇ ਪੈਰ ਰੱਖ ਲੈ ਬੱਤਾਂ, ਨਹੀਂ ਪੈਰ ਰੱਖਣੇ ਇਕੱਲੇ ਆਏ।
ਚਲੋ ਅਸੀਂ ਖੋਲੀਏ। ਆ ਹਨਾ ਅੱਗ ਲਾਈ ਪਈ ਆ ਸਾਹਮਣੇ, ਖਲਾਰੇ ਬਲਾਰੇ ਇਹਨੂੰ। ਚਲੋ ਜੀ, ਜਾਓ, ਬਾਏ ਬਾਏ
ਡੰਡੇ ਤੇ ਬਹਿਣਾ ਜਾਂ ਪੈਰ ਰੱਖਣੇ ਆ?
ਬਾਏ
ਪੈਰ ਰੱਖ ਲੈ।
Bye bye. ਨਾ ਉਹਦਾ ਕੋਈ ਧਿਆਨ ਨਹੀਂ। ਇਹ ਗਏ ਗਰਾਊਂਡ। ਹਾਏ ਹਾਏ, ਇੰਨੀਆਂ ਮੱਖੀਆਂ ਨਾ, ਇੱਕ ਤਾਂ ਮੱਖੀਆਂ ਬਹੁਤ ਤੰਗ ਕਰਦੀਆਂ, ਇੰਨੇ ਇਰੀਟੇਟ ਹੁੰਨੀ ਆ ਨਾ ਮੈਂ ਤਾਂ ਇਹਨਾਂ ਤੋਂ, ਪੁੱਛੋ ਹੀ ਨਾ। ਅੰਦਰ ਨੂੰ ਹੀ ਆਉਣਗੀਆਂ, ਜਦੋਂ ਵੀ ਆਉਣਗੀਆਂ ਅੰਦਰ ਨੂੰ ਹੀ ਆਉਣਗੀਆਂ। ਤੇ ਤੜਕਾ ਆਪਾਂ ਲਾਤਾ ਦਾਲ ਨੂੰ, ਹੁਣ ਆਪਾਂ ਆਟਾ ਗੁੰਨ ਕੇ ਰੱਖ ਦਈਏ ਤੇ ਜਦ ਤੱਕ ਆ ਜਾਣਗੇ। ਤੇ ਪਾਠ ਵੀ ਤਕਰੀਬਨ ਆਪਣਾ ਹੋ ਹੀ ਗਿਆ। ਚਲੋ ਜੀ, ਮਿਲਦੇ ਆਂ ਫਿਰ।
ਆ ਦੇ ਆਏ।
ਝੂਟਾ ਲੈਂਦਾ ਸੀਰਤ? ਹਾਂ, ਚਲਾ ਜਾ, ਉਤਰਿਆ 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 ਉਤਰਿਆ। ਓ ਹੁਣ ਕਿੱਧਰ ਜਾਣਾ ਵਾ? ਜਾ ਵੜਾ, ਜਾ ਵੜਾ, ਉੱਥੇ ਜਾ ਵੜਾ। ਹੋਰ ਜਵਾਕ ਵੀ ਕਾਫੀ ਇੱਥੇ ਆਏ ਹੋਏ, ਗਰਾਊਂਡ 'ਚ ਲੈ ਕੇ ਆਏ ਸੀ ਇਹਨੂੰ। ਇਹਨੂੰ ਚੜ, ਚਲ ਆ ਜਾ, ਆ ਜਾ। ਓ ਗਿਆ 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 ਗਿਆ। ਚਲ ਆ ਜਾ, ਥੱਲੇ ਨੂੰ ਆ ਜਾ। ਉਹ ਥੋਦੀ ਭੱਜਿਆ ਫਿਰਦਾ ਹੁਣ ਪੂਰਾ ਮਸਤ ਆ ਇਹ। ਐ ਤਾਂ ਝੂਟਾ ਲੈਣਾ ਹੁਣ। ਆ ਫਿਰਦਾ ਇਕੱਲਾ ਹੀ ਗਰਾਊਂਡ 'ਚ, ਚਾਅ ਚੜਿਆ ਪਿਆ ਇਹਨੂੰ। ਸੀਰਤ ਵਧੀਆ ਲੱਗਦਾ? ਕਿੰਨਾ ਕੁ ਬਾਹਲਾ ਵਧੀਆ ਲੱਗਦਾ ਵਾ। ਉਰੇ ਆ ਜਾਓ ਫਿਰ, ਪਾਪਾ ਵੱਲ ਨੂੰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲ ਉੱਧਰ ਚੱਲੀਏ ਫਿਰ, ਚੱਲ। ਆ ਗਿਆ, ਆ ਗਿਆ ਪੁੱਤ, ਆ ਗਿਆ। ਸਿੱਧੇ ਸਾਈਕਲ ਤੇ ਝੂਟਾ ਲੈਣਾ, ਇੱਧਰ ਨੂੰ ਝਾਕ ਕੇ। ਉਹ ਇੱਧਰ ਤਾਂ ਝਾਕਦਾ ਨਹੀਂ ਤੂੰ। ਸਿੱਧੇ ਪਾਪਾ ਵੱਲ ਝਾਕ। ਬਾਏ ਕਰ ਦੋ, ਚੱਲ ਚੱਲੀਏ। ਚਲੋ ਮੰਮਾ ਬੋਲਦੇ ਪੁੱਤ।
ਕੋਈ ਇਹਨੂੰ ਪਤਾ ਨਹੀਂ ਹੈਗਾ, ਬਸ ਆਪ ਆਪਦੇ ਫੋਨ 'ਚ ਹੀ ਬਸ, ਪਤਾ ਨਹੀਂ ਕਦੇ ਕਿਸੇ ਨੂੰ ਫੋਨ ਲਾ ਦਿੰਦੀ ਹੈ ਜਾਂ ਸ਼ਾਰਟ ਦੇਖ ਲੈਂਦੀ ਹੈ ਬਸ। ਇਹਨੂੰ ਨਹੀਂ ਲੋਟ ਆਉਣਾ।
ਖੋਲ ਲੈ ਫੋਨ।
ਚਲੋ ਜੀ, ਆਪਾਂ ਰੋਟੀ ਪਾ ਕੇ ਰੱਖਤੀ ਆ। ਸੀਰਤ ਨੂੰ ਖਵਾ ਰਹੀ ਸੀ, ਖਾਧੀ ਨਹੀਂ ਉਹਨੇ, ਖਲਾਰਾ ਜਿਹਾ ਪਾ ਕੇ ਰੱਖਤਾ ਪਲੇਟ 'ਚ।
ਵੇ ਤੁਸੀਂ ਵੀ ਨਾ ਕਰਦੀ ਕੋਈ ਯਾਰ।
ਚੱਕਲੀ ਚੱਕਲੀ। ਹੁਣ ਮੌਸਮ ਥੋੜਾ ਜਿਹਾ ਠੀਕ ਆ, ਦੋ ਕੁ ਦਿਨਾਂ ਦਾ ਮੀਂਹ ਮੂੰਹ ਪੈਂਦੇ ਕਰਕੇ ਨਾ, ਨਹੀਂ ਤਾਂ ਆਪਾਂ ਤਾਂ ਏਸੀ ਲਾਉਣ ਲੱਗ ਗਏ ਸੀ। ਅਸੀਂ ਤਾਂ ਚਾਰ ਦਿਨ ਏਸੀ ਲਾਇਆ, ਇੰਨੀ ਗਰਮੀ ਸੀ ਹਨਾ ਇਹਨੇ, ਬਹੁਤ ਗਰਮੀ ਆਉਂਦੀ ਹੁੰਦੀ ਸੀ।
ਹੂੰ
ਅੱਜ ਨਾ ਮੈਂ ਸੁਰਮਾ ਪਾ ਲਿਆ ਅੱਖਾਂ 'ਚ, ਮੇਰੇ ਅੱਖਾਂ ਕਾਲੀਆਂ ਕਾਲੀਆਂ ਹੋਈਆਂ ਪਈਆਂ।
ਇੱਧਰ ਝਾਕੋ ਵੀ, ਸਾਨੂੰ ਦਿਖਾਓ।
ਪਤਾ ਨਹੀਂ ਸ਼ੇਕ ਬਣਾਉਣਾ, ਸ਼ੇਕ ਬਣਾਉਣਾ।
ਕੀ ਕਰਨਾ? ਸ਼ੇਕ ਬਣਾਉਣਾ।
Mango shake.
ਕਿਹੜਾ ਮੂੰਹ ਪੀਊਗਾ? ਆ ਮੂੰਹ ਅਮੋ ਇਤਾਂ ਉਹ
ਮੈਂਗੋ ਸ਼ੇਕ ਬਣਾ ਦਿਓ ਭਾਈ, ਮੈਂਗੋ ਸ਼ੇਕ ਬਣਾ ਦਿਓ। ਤੇ ਰੋਟੀ ਪਾਣੀ ਆਪਾਂ ਬਣਾ ਲਿਆ, ਖਾ- ਰੋਟੀ ਪਾਣੀ ਬਣਾ ਲਿਆ ਨਹੀਂ, ਰੋਟੀ ਪਾਣੀ ਆਪਾਂ ਖਾ ਲਿਆ ਤੇ ਹੁਣ ਸ਼ੇਕ ਅ, ਨਹੀਂ ਇਹਨੇ ਪੈਣਾ, ਇਹਨੂੰ ਇਹਨੂੰ ਬਣਾ ਕੇ ਦੇ ਦਈਏ।
ਬਣਾਉਣਾ ਦੀ ਹੁਣ ਤਾਂ ਰੋਟੀ ਖਾ।
ਇਹ ਬਰਫ਼ ਨਾ ਪਾਇਓ ਇਹਦੇ ਵਾਲੇ 'ਚ।
ਇਹਨੂੰ ਫੜ ਲਾ।
ਸ਼ੇਕ ਬਣਾ ਕੇ ਰੱਖ ਦਈਏ, ਆਪਾਂ ਰੋਕ ਕੇ ਪੀਵਾਂਗੇ, ਸੀਰਤ ਨੂੰ ਪਹਿਲਾਂ ਦੇ ਦਾਂਗੇ। ਤੇ ਮੈਂ ਬਸ ਬੋਟਲ ਬੂਟਲ ਰੱਖ ਦਵਾਂ ਪਾਣੀ ਵਾਲੀ।
ਪਾਣੀ ਬੋਤਲ ਔਰ ਚੱਲਦੇ ਆ।
ਬਸ ਹੁਣ ਕਾਹਲੀ ਮਚਾਤੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਾ।
ਮੰਮਾ ਨੂੰ ਕਿਹਾ
ਠੰਡੀ ਹੋ ਗਿਆ ਹੁਣ ਇਹ।
ਮੰਮਾ ਨੂੰ ਕਿਹਾ।
ਮਾਨੀ ਆ ਜਾਓ, ਮੇਰੇ ਕੋਲ ਆ ਜਾਓ। ਮਾਨੀ ਚਾਹੀਦੀ ਹੈ ਹੁਣ। ਕਿਵੇਂ ਬੈਠਾ?
ਲੈ ਫਾੜੀ ਚੱਕਦਾ ਤੇ ਉਹਨੂੰ ਚੂਸ ਕੇ ਥੱਲੇ ਰੱਖ ਦੇਣਾ ਚਾਹੀਦੀ, ਫਾੜੀਆਂ ਬਦਲ ਬਦਲ।
ਪੁੱਤ ਐ ਬਹਿ ਜਾਓ, ਐ ਐ ਬਹਿ ਜਾਓ, ਐ ਬਹਿ ਜਾਓ। ਕਾਹਤੋਂ ਇੰਨੇ ਔਖੇ ਹੋਏ ਹੋਏ ਹੋ ਹੈਂ? ਦੇਖ ਕੇ ਕੋਲੇ ਕਰ ਲਈ। ਹਾਏ।
ਆਹ ਖਾ ਲਾ ਪੁੱਤ।
ਉਹ ਰੱਖ ਲਈ ਫੜ ਕੇ।
ਇਹ ਦੰਦੀ ਵੱਢ ਲਾ। ਇਹ ਸੌਖਾ ਕੰਮ ਆ? ਇਹ ਕਰ ਲੈਣ ਤੇ ਬਹੁਤ ਤਿੱਖੀ ਹੁੰਦੀ ਆ ਇਹ।
ਦੁੱਧ ਫੜਾਵਾਂ?
ਉਹ ਕਰ ਤਿੱਖੀ ਹੁੰਦੀ ਆ ਬੇਬੇ।
ਇਹਨੂੰ ਫੜੋ ਇਹ ਤੋਂ।
ਛੱਡ ਦੇ ਪੁੱਤ ਇਹ ਇਹ ਤੂੰ ਕੀ ਕਰਨਾ? ਇਹ ਮਿੱਠਾ ਜਿਹਾ ਕਿੱਥੋਂ ਆਊ? ਇੱਥੋਂ। ਬਸ ਇੱਕ ਦੋ ਫਾੜੀਆਂ ਖਾ ਕੇ ਜਿਹਦੀ ਬਸ ਕਰ ਜਾਂਦੀ, ਢਿੱਡੀ ਭਰ ਜਾਂਦੀ। ਬਾਹਲਾ ਖਾਣਾ ਵੀ ਨਹੀਂ ਅਸੀਂ, ਰੌਲਾ ਵਾਲਾ ਪਾਉਣਾ ਹਰੇਕ ਚੀਜ਼ ਦੀ।
ਐਲਤਾਂ ਦੀ ਜੜ ਆ ਇਹ ਬਸ, ਹੋਰ ਕੁਛ ਨਹੀਂ।
ਹੋਰ ਕੰਮ ਵੀ ਦੋ ਮਿੰਟ ਦੰਦੀ ਵੱਢਣੀ ਆ, ਫਿਰ ਰੱਖ ਦੇਣੀ ਇਹਨੂੰ।
ਬਸ ਆ ਵਾ ਮੈਨੂੰ ਵੀ ਇਹ ਛਿਲਕ ਛੁਲਕ ਜੀ ਨਾ ਮੂੰਹ ਚ ਫਸਾ ਲੇ, ਹੋਰ ਕੁਛ ਨਹੀਂ। ਚਲੋ ਸੀਰਤ, ਚਲੋ ਜੀ ਬਣਾ ਲਈਏ ਮੈਂਗੋ ਸ਼ੇਕ, ਫਿਰ ਪੀਨੇ ਆ। ਤੇ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਆ। ਕੱਲ ਨੂੰ ਆਪਾਂ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ ਕਮੈਂਟ ਜਰੂਰ ਕਰਿਆ ਕਰੋ। ਗੁੱਡ ਨਾਈਟ ਜੀ ਸਾਰਿਆਂ ਨੂੰ, bye bye, take care. Bye ਕਰ ਦੋ ਸੀਰਤ।
ਸ਼ੀਤ ਬਾਏ ਕਰ ਦੋ, ਇੱਧਰ ਬਾਏ ਕਰ।
ਬਾਏ।